ਜੁਗ ਜੁਗ ਅਟਲ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਗੋਦ ਅੰਦਰ ਸੁਭਾਇਮਾਨ ਹੋ ਕੇ ਅੰਮ੍ਰਿਤ ਵੇਲੇ ਤੋਂ ਅੰਮ੍ਰਿਤਮਈ ਬਾਣੀ ਦਾ ਆਨੰਦ ਪ੍ਰਾਪਤ ਕਰ ਰਹੇ ਵਡਭਾਗੀ ਸਤਸੰਗੀ ਜਨੋ, ਆਓ ਅੱਜ ਦੇ ਹੁਕਮ ਦੀ ਵਿਚਾਰ ਤੋਂ ਪਹਿਲੋਂ ਗੁਰ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦੀ ਰਚਨਾ ਤੋਂ ਉਚਾਰਨ ਕੀਤਾ ਹੋਇਆ ਅੱਜ ਦਾ ਇਹ ਮੁੱਖ ਵਾਕ ਰਾਗ ਤਿਲੰਗ ਦੇ ਅੰਦਰ ਤੀਜੇ ਘਰ ਵਿੱਚ ਸਤਿਗੁਰਾਂ ਨੇ ਉਚਾਰਨ ਕੀਤਾ ਹੈ। ਤਿਲੰਗ ਮਹੱਲਾ ਪਹਿਲਾ, ਘਰ ਤੀਜਾ। ਘਰ ਤੀਜਾ ਹੈ। ਬਾਣੀ ਸਤਿਗੁਰੂ ਨਾਨਕ ਦੇਵ ਸਾਹਿਬ ਜੀ ਦੀ ਹੈ, ਰਾਗ ਤਿਲੰਗ ਹੈ। ਇਹ ਸ਼ਬਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਸੱਤ ਸੌ ਇੱਕੀ ਤੋਂ ਆਰੰਭ ਹੁੰਦਾ ਹੈ, ਬਾਈ ਤੇ ਸਮਾਪਤੀ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਪਰਮੇਸ਼ਰ ਇੱਕ ਹੈ। ਇਹ ਗੱਲ ਤੁਹਾਨੂੰ ਵਾਰ-ਵਾਰ ਜਤਾਈ ਜਾਏਗੀ, ਵਾਰ-ਵਾਰ ਗੁਰਬਾਣੀ ਦੱਸੇਗੀ, ਸਤਿਗੁਰੂ ਵਾਰ-ਵਾਰ ਤੁਹਾਨੂੰ ਇਹ ਗੱਲ ਕਹਿਣਗੇ ਵੀ ਉਸ ਪਰਮੇਸ਼ਰ ਨੇ, ਅਕਾਲ ਪੁਰਖ ਨੇ, ਪਰਮਾਤਮਾ ਨੇ ਉਦੋਂ ਸਾਨੂੰ ਮਿਲਣਾ ਜਦੋਂ ਸਾਡੇ ਉੱਤੇ, ਸਾਡੇ ਅੰਦਰ ਰੱਬ ਵਸ ਗਿਆ, ਸਾਡੇ ਤੇ ਗੁਰੂ ਦੀ ਕਿਰਪਾ ਹੋ ਗਈ, ਮਿਹਰ ਹੋ ਗਈ। ਉਹ ਪਰਮੇਸ਼ਰ ਇੱਕ ਹੈ ਤੇ ਇੱਕ ਕਰਕੇ ਹੀ ਸਤਿਗੁਰਾਂ ਨੇ ਇੱਕ ਓੰਕਾਰ ਤੋਂ ਆਰੰਭਤਾ ਕੀਤੀ ਬਾਣੀ ਦੀ। ਇੱਥੋਂ ਹੀ ਆਰੰਭਤਾ ਜੀ, ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਗੁਰ ਪ੍ਰਸਾਦ ਦਾ ਵੀ ਅਰਥ ਹੈ ਵੀ ਉਹ ਗੁਰੂ ਦੀ ਕਿਰਪਾ ਦੇ ਨਾਲ ਮਿਲਦਾ ਹੈ। ਇਹਦੇ ਵਿੱਚ ਪਰਮੇਸ਼ਰ ਦਾ ਸਰੂਪ, ਰੱਬ ਦੇ ਗੁਣ, ਉਹਨਾਂ ਨੂੰ ਪ੍ਰਗਟ ਕੀਤਾ। ਇਹਨੂੰ ਮੂਲ ਮੰਤਰ ਕਿਹਾ। ਭਾਵੇਂ ਬਹੁਤ ਸਾਰੀਆਂ ਸੰਪਰਦਾਵਾਂ ਆਦਿ ਸੱਚ ਜੁਗਾਦਿ ਸੱਚ ਨਾਨਕ, ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ ਨੂੰ ਮੂਲ ਮੰਤਰ ਮੰਨਦੀਆਂ ਹਨ, ਪੜ੍ਹਦੀਆਂ ਹਨ। ਪਰ ਜਦੋਂ ਗੁਰਬਾਣੀ ਦੀ ਤਰਤੀਬ ਨੂੰ ਤੱਕੋਗੇ, ਇੱਥੇ ਪੌੜੀ ਆ ਜਾਏਗੀ। ਜਪ ਬਾਣੀ ਦਾ ਨਾਂ ਹੈ ਜਪਜੀ ਸਾਹਿਬ, ਇਸ ਤੋਂ ਪਹਿਲੋਂ ਨਾਂ ਨਹੀਂ ਜੀ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਪ੍ਰਸਾਦ ਤੋਂ ਅੱਗੇ ਸ਼ਬਦ ਹੈ ਜਪ। ਜਪ ਹੈ ਜਪਜੀ ਸਾਹਿਬ ਜੀ ਦੀ ਪਾਕ ਬਾਣੀ ਦਾ ਨਾਮ।
ਜਿਵੇਂ ਅਸੀਂ ਵਿਚਾਰ ਦੀ ਆਰੰਭਤਾ ਤੋਂ ਪਹਿਲੋਂ ਕੋਈ ਦੋ ਚਾਰ ਪੰਕਤੀਆਂ ਮੰਗਲਾਚਰਨ ਦੇ ਰੂਪ ਵਿੱਚ ਪੜ੍ਹਦੇ ਹਾਂ, ਉਸੇ ਤਰ੍ਹਾਂ ਸਤਿਗੁਰੂ ਨਾਨਕ ਸਾਹਿਬ ਜੀ ਨੇ ਆਖਿਆ ਵੀ ਜਿਸ ਇੱਕ ਨਾਲ ਤੁਹਾਨੂੰ ਜੋੜਨਾ ਹੈ, ਜਿਹੜਾ ਅਕਾਲ ਪੁਰਖ ਇੱਕ ਹੈ, ਜਿਹੜਾ ਸੱਚੇ ਗੁਰੂ ਦੀ ਕਿਰਪਾ ਨਾਲ ਮਿਲਦਾ, ਉਹ ਕਿਹੋ ਜਿਹਾ ਜੀ, ਤੇ ਕਦੋਂ ਤੋਂ ਇਸ ਸੰਸਾਰ ਤੇ ਹੈ, ਕਿੰਨਾ ਚਿਰ ਸੰਸਾਰ ਤੇ ਰਹੇਗਾ? ਸਤਿਗੁਰਾਂ ਆਖਿਆ ਆਦਿ ਤੋਂ ਹੈ, ਆਦਿ ਸੱਚ, ਸਦਾ ਤੋਂ ਰਹਿਣ ਵਾਲਾ, ਜੁਗਾਦਿ ਸੱਚ, ਯੁੱਗਾਂ ਦੇ ਆਰੰਭ ਤੋਂ ਪਹਿਲੋਂ ਯੁੱਗਾਂ ਦੀ ਸਮਾਪਤੀ ਤੱਕ ਉਹ ਸੱਚਾ ਹੈ। ਹੁਣ ਵੀ ਸੱਚ ਹੈ ਵੀ ਸੱਚ, ਨਾਨਕ ਹੋਸੀ ਵੀ ਸੱਚ, ਆਉਣ ਵਾਲੇ ਸਮੇਂ ਦੇ ਵਿੱਚ ਵੀ ਉਹ ਸੱਚ ਰਹੇਗਾ। ਸਤਿਗੁਰ ਮੇਰਾ ਸਦਾ ਸਦਾ ਨਾ ਆਵੈ ਨਾ ਜਾਏ, ਉਹ ਅਬਿਨਾਸੀ ਪੁਰਖ ਹੈ, ਸਭ ਮਹਿ ਰਹਿਆ ਸਮਾਏ। ਉਹ ਪਰਮੇਸ਼ਰ ਇੱਕ ਹੈ ਤੇ ਸਾਰਿਆਂ ਵਿੱਚ ਸਤਿਗੁਰ ਆਖਿਆ ਸਮਾਇਆ ਹੋਇਆ ਹੈ। ਇੱਕ ਦੇ ਲੜ ਲੱਗ, ਜੇ ਜੋ ਕੁਝ ਵੀ ਤੂੰ ਪ੍ਰਾਪਤ ਕਰਨਾ ਹੈ, ਜੋ ਕੁਝ ਤੂੰ ਚਾਹੁੰਦਾ ਹੈ, ਜੋ ਤੈਨੂੰ ਚਾਹੀਦਾ ਹੈ, ਜੋ ਤੇਰੇ ਕੋਲ ਹੈ, ਇਹ ਗੁਰੂ ਦੀ ਕਿਰਪਾ ਨਾਲ ਹੈ। ਜੋ ਤੂੰ ਪ੍ਰਾਪਤ ਕਰਨਾ ਹੈ, ਗੁਰੂ ਦੀ ਕਿਰਪਾ ਨਾਲ ਪ੍ਰਾਪਤ ਹੋਣਾ ਹੈ। ਜਿਹੜੇ ਸੁੱਖ ਤੂੰ ਭੋਗੇ ਨੇ ਜਾਂ ਦੁੱਖ ਭੋਗੇ ਨੇ ਜ਼ਿੰਦਗੀ 'ਚੋਂ, ਗੁਰੂ ਨੇ ਹੀ ਭੁਗਤਾਏ ਹਨ। ਨਾ ਆਪਣੇ ਦੁੱਖਾਂ ਨੂੰ ਤੂੰ ਆਪਣੀ ਮਰਜ਼ੀ ਨਾਲ ਕੱਟ ਸਕਦਾ, ਨਾ ਤੂੰ ਆਪਣੀ ਮਰਜ਼ੀ ਨਾਲ ਦੁੱਖ ਲਿਆ ਸਕਦਾ। ਕਈ ਵਾਰੀ ਘਰੇਲੂ ਜਿਹੜੇ ਸਾਡੇ ਘਰੇਲੂ ਜਿਹੜਾ ਸਾਡਾ ਪ੍ਰਬੰਧ ਹੈ, ਉਹ ਇਹੋ ਜਿਹਾ ਹੁੰਦਾ ਵੀ ਸਾਡੀ ਤਾਣੀ ਬਾਣੀ ਉਲਝ ਗਈ। ਅਸੀਂ ਆਖਿਆ ਵੀ ਮੇਰਾ ਤੇ ਜਿਉਣ ਨੂੰ ਜੀਅ ਨਹੀਂ ਕਰਦਾ, ਮੇਰੀ ਔਲਾਦ ਮੇਰੇ ਆਖੇ ਨਹੀਂ ਲੱਗਦੀ, ਮੇਰਾ ਕਹਿਣਾ ਨਹੀਂ ਮੰਨਦੀ, ਮੇਰਾ ਆਰਥਿਕ ਪੱਖ ਇੰਨਾ ਕਮਜ਼ੋਰ, ਮੈਂ ਤੇ ਆਪਣੇ ਬੱਚਿਆਂ ਨੂੰ ਪਾਲ ਹੀ ਨਹੀਂ ਸਕਦਾ। ਮਨ ਨੇ ਆਖਿਆ ਵੀ ਹੁਣ ਖਤਮ ਕਰ ਦੇ ਆਪਣੀ ਕਹਾਣੀ। ਤੁਸੀਂ ਮੰਗੀ ਹੱਥ ਜੋੜ ਕੇ ਵੀ ਬਾਬਾ ਮੈਨੂੰ ਚੁੱਕ ਲੈ, ਮੈਨੂੰ ਮੌਤ ਦੇ ਦੇ। ਜਾਂ ਕਈ ਵਾਰੀ ਆਪਣੇ ਬੱਚਿਆਂ ਨੂੰ ਦੁਖੀ ਹੋ ਕੇ ਮਾਂ ਨੇ ਆਖਿਆ ਵੀ ਰੱਬ ਤੈਨੂੰ ਚੁੱਕ ਹੀ ਲੈਂਦਾ, ਤੂੰ ਕਿਉਂ ਜਿਉਂਦਾ ਫਿਰਦਾ। ਤੇ ਤੁਸੀਂ ਨਹੀਂ ਕਹਿੰਦੇ, ਭਗਤ ਕਬੀਰ ਸਾਹਿਬ ਜੀ ਦੀ ਮਾਂ ਕਹਿ ਰਹੀ, ਸਾਤ ਸੂਤ ਇਨ ਮੁੰਡੀਏ ਖੋਏ। ਉਹਨਾਂ ਆਖਿਆ ਮੁੰਡੀਆ ਕਿਉਂ ਨਾ ਮੋਇਓ, ਵੀ ਇਹ ਤੇ ਸਾਡੇ ਆਖੇ ਨਹੀਂ ਲੱਗਦਾ, ਸੰਤਾਂ ਨੂੰ ਭਗਤਾਂ ਨੂੰ ਉਹਨਾਂ ਦੀ ਸੇਵਾ 'ਚ ਲੱਗਾ ਰਹਿੰਦਾ, ਕੰਮ ਧੰਦਾ ਕਰਦਾ ਹੀ ਨਹੀਂ। ਕਿਤੇ ਪੁੱਛ ਬੈਠੀ ਮਾਂ ਵੀ ਕਿਉਂ ਨਹੀਂ ਬੁਣਦਾ ਤਾਣਾ ਬਾਣਾ, ਕਿਉਂ ਛੱਡ ਦਿੱਤਾ, ਪਹਿਲਾਂ ਤੇ ਬੜੇ ਸੋਹਣੇ ਕੱਪੜੇ ਬੁਣਦਾ ਸੀ। ਉਹਨੇ ਆਖਿਆ ਮਾਂ, ਜਬ ਲਗ ਤਾਗਾ ਬਾਹੂ ਬੇਹੀ ਤਬ ਲਗ ਬਿਸਰੈ ਰਾਮ ਸਨੇਹੀ। ਜਿਹਦੇ ਨਾਲ ਮੇਰਾ ਪਿਆਰ ਬਣਿਆ, ਜਿਹਨੂੰ ਮੈਂ ਬੜਾ ਸਤਿਕਾਰ ਦਿੰਦਾ, ਜਿਹਨੇ ਮੇਰੀ ਜ਼ਿੰਦਗੀ 'ਚ ਥਾਂ ਬਣਾਈ, ਜਿਹੜਾ ਮੇਰੀ ਜ਼ਿੰਦਗੀ 'ਚ ਹਰ ਸਮੇਂ ਰਹਿੰਦਾ ਹੈ, ਜਦੋਂ ਮੈਂ ਸੂਈ 'ਚ ਧਾਗਾ ਪਾਉਂਦਾ ਤਾਂ ਮੈਨੂੰ ਉਹ ਰੱਬ ਵਿਸਰ ਜਾਂਦਾ ਹੈ। ਸੂਈ ਦਾ ਨੱਕਾ ਬੜਾ ਬਰੀਕ ਹੁੰਦਾ ਹੈ, ਮੈਨੂੰ ਧਿਆਨ ਲਾਉਣਾ ਪੈਂਦਾ ਹੈ।
ਐਸਾ ਕੰਮ ਮੈਨੂੰ ਨਹੀਂ ਚਾਹੀਦਾ ਜਿਸ ਕੰਮ ਕਰਕੇ ਮੈਨੂੰ ਪਰਮੇਸ਼ਰ ਵਿਸਰੇ। ਤੇ ਇੱਕ ਫ਼ਕੀਰ ਬੜੀ ਬੰਦਗੀ ਕਰਦਾ ਹੈ, ਜੰਗਲ ਵਿੱਚ ਬੈਠਾ ਬੰਦਗੀ ਕਰ ਰਿਹਾ ਹੈ। ਮੁਸਲਮਾਨ ਸੀ, ਪੁੱਤਰ ਚੋਣਾਂ ਵਿੱਚ ਜਿੱਤ ਪ੍ਰਾਪਤ ਕਰਦਾ ਹੈ ਤੇ ਆਪਣੇ ਪਿਤਾ ਦਾ ਆਸ਼ੀਰਵਾਦ ਲੈਣ ਵਾਸਤੇ ਲੋਕਾਂ ਆਖਿਆ ਵੀ ਤੇਰਾ ਪਿਤਾ ਫ਼ਕੀਰ ਹੈ, ਉਹਦੀ ਆਸ਼ੀਰਵਾਦ ਲੈ ਕੇ ਕੰਮ ਸ਼ੁਰੂ ਕਰੀਂ। ਹੁਣ ਚੋਣਾਂ 'ਚ ਕੀ ਦਸ਼ਾ ਜੀ, ਭਾਵੇਂ ਉਹ ਸਰਪੰਚੀ ਦੀਆਂ ਹੋਣ, ਐਮ ਐਲ ਏ ਦੀਆਂ ਹੋਣ, ਐਮ ਪੀ ਦੀਆਂ ਹੋਣ, ਮੈਂਬਰੀ ਦੀਆਂ ਹੋਣ, ਜਦੋਂ ਕੋਈ ਜਿੱਤ ਜਾਂਦਾ ਹੈ ਬੜੇ ਢੋਲ ਵੱਜਦੇ ਨੇ, ਜਸ਼ਨ ਮਨਾਏ ਜਾਂਦੇ ਨੇ। ਜਿਹੜਾ ਹਾਰਨ ਵਾਲਾ ਹੈ ਉਹ ਕਈ ਮਹੀਨੇ ਘਰੋਂ ਬਾਹਰ ਹੀ ਨਹੀਂ ਨਿਕਲਦਾ। ਇਹ ਢੋਲ ਟਮੱਕਿਆਂ ਦੀ ਆਵਾਜ਼ ਵੱਲ ਆਪਣੇ ਪਿਤਾ ਦੀ ਕੁੱਲੀ ਵੱਲ ਵਧਿਆ। ਉਹ ਬੰਦਗੀ 'ਚ ਬੈਠੇ ਸਨ। ਜਦੋਂ ਕੁੱਲੀ ਦੇ ਨੇੜੇ ਬੜੀ ਢੋਲਾਂ ਦੀ ਆਵਾਜ਼ ਆਈ, ਇਹਦੇ ਨਾਮ ਦੀ ਜੈ ਜੈਕਾਰ ਹੋ ਰਹੀ ਸੀ, ਇਹਦੇ ਨਾਮ ਦੇ ਜੈਕਾਰੇ ਛੱਡੇ ਜਾ ਰਹੇ ਸਨ। ਉਹਦੀ ਸਮਾਧੀ ਟੁੱਟ ਗਈ ਫ਼ਕੀਰ ਦੀ। ਚੇਲਿਆਂ ਨੂੰ ਪੁੱਛਦਾ ਵੀ ਕੌਣ? ਕਹਿਣ ਲੱਗੇ ਵੀ ਫ਼ਕੀਰ ਸਾਈਂ, ਤੁਹਾਡਾ ਪੁੱਤਰ ਚੋਣਾਂ 'ਚ ਜਿੱਤਿਆ, ਤੁਹਾਡੀ ਆਸ਼ੀਰਵਾਦ ਲੈਣ ਵਾਸਤੇ ਆਇਆ ਹੈ। ਇਤਿਹਾਸ ਕਹਿੰਦਾ ਵੀ ਇਹ ਖੜ੍ਹਾ ਹੋ ਗਿਆ, ਇਹਨੇ ਆਪਣੀਆਂ ਬਾਹਾਂ ਰੱਬ ਵੱਲ ਕੀਤੀਆਂ। ਇਹ ਨਮਾਜ਼ ਵੀ ਇਸੇ ਤਰ੍ਹਾਂ ਹੀ ਪੜ੍ਹਦੇ ਨੇ, ਸਰੀਰ ਦਾ ਝੁਕਣਾ, ਗੋਡੇ ਭਾਰੀ ਹੋ ਕੇ ਉੱਚੀ ਆਵਾਜ਼ ਵਿੱਚ ਕਹਿੰਦਾ, ਯਾ ਖੁਦਾ, ਵੀ ਇਹੋ ਜਿਹਾ ਮੇਰਾ ਪੁੱਤਰ ਮੇਰੇ ਆਉਣ ਤੋਂ ਪਹਿ-, ਮੇਰੇ ਕੋਲ ਆਉਣ ਤੋਂ ਪਹਿਲਾਂ ਮਰ ਕਿਉਂ ਨਾ ਗਿਆ, ਜਿਹਦੇ ਆਉਣ ਕਰਕੇ ਤੇਰਾ ਤੇ ਮੇਰਾ ਸੰਬੰਧ ਟੁੱਟ ਗਿਆ, ਮੈਨੂੰ ਨਹੀਂ ਚਾਹੀਦਾ ਐਸਾ ਪੁੱਤਰ। ਤੇ ਅਸੀਂ ਇਸ ਸੁਣਿਆ ਹੀ ਨਹੀਂ ਚੰਗੀ ਤਰ੍ਹਾਂ, ਸਾਡੇ ਕੰਨਾਂ 'ਚ ਤੇ ਆਵਾਜ਼ ਗਈ ਨਹੀਂ ਬਾਣੀ ਦੀ। ਤੁਸੀਂ ਆਖਿਆ ਵੀ ਅਸੀਂ ਤੇ ਸੁਣ ਰਹੇ ਹਾਂ ਰੋਜ਼, ਅਸੀਂ ਤੇ ਬਾਣੀ ਪੜ੍ਹ ਰਹੇ ਹਾਂ। ਸਤਿਗੁਰਾਂ ਆਖਿਆ ਨਹੀਂ ਸੁਣਿਆ, ਮੈਂ ਤੈਨੂੰ ਦੱਸਿਆ ਸੀ ਇਹ ਕੁਟੰਬ ਤੂੰ ਜੇ ਦੇਖਦਾ ਚੱਲੈ ਨਹੀਂ ਤੇਰੇ ਨਾਲੇ, ਵੀ ਜਿੰਨਾ ਧੀਆਂ ਪੁੱਤਰਾਂ ਕਰਕੇ ਤੂੰ ਇੱਥੋਂ ਭੱਜ ਕੇ ਚਲਾ ਜਾਂਦਾ ਵੀ ਛੇਤੀ ਬੱਚੇ ਸਕੂਲੇ ਛੱਡ ਆਵਾਂ, ਛੇਤੀ ਮੈਂ ਕੁਝ ਕਰ ਲਵਾਂ, ਚੇਤੇ ਰੱਖੀ ਤੇਰਾ ਇਹਨਾਂ ਚੋਂ ਸਾਥੀ ਕੋਈ ਨਹੀਂ। ਇਹ ਗੱਲ ਸਤਿਗੁਰਾਂ ਅੱਜ ਦੇ ਸ਼ਬਦ ਵਿੱਚ ਸਮਝਾਈ ਹੈ। ਤੀਜੇ ਪਾਤਸ਼ਾਹ ਨੇ ਰੋਜ਼ ਆਖਿਆ, ਸਤਿਗੁਰਾਂ ਨੇ ਪੰਜਾਂ ਬਾਣੀਆਂ ਦੇ ਵਿੱਚ ਨਿਤਨੇਮ ਵਿੱਚ ਅਸੀਂ ਇਸ ਬਾਣੀ ਨੂੰ ਸ਼ਾਮਲ ਕਰ ਲਿਆ, ਪੜ੍ਹਿਆ ਰੋਜ਼। ਇਹ ਕੁਟੰਬ ਤੂੰ ਜੇ ਦੇਖਦਾ ਚੱਲੈ ਨਾਹੀ ਤੇਰੇ ਨਾਲੇ, ਸਾਥ ਤੇਰਾ ਚੱਲੈ ਨਾਹੀ ਤਿਸ ਨਾਲ ਕਿਉਂ ਚਿੱਤ ਲਾਈਐ। ਉਹ ਇਹਨਾਂ ਵਿੱਚ ਸਤਿਗੁਰਾਂ ਆਖਿਆ ਇੰਨਾ ਕਿਉਂ ਫਸਿਆ ਪਿਆ, ਇੰਨਾ ਕਿਉਂ ਚਿੱਤ ਜੋੜੀ ਬੈਠਾ ਹੈ, ਕਿਉਂ ਇਹਨਾਂ ਨਾਲ ਇੰਨੇ ਸੰਬੰਧ ਬਣਾਈ ਬੈਠਾ ਹੈ।
ਸਾਥ ਤੇਰੇ ਚੱਲੈ ਨਾਹੀ, ਤਿਸ ਨਾਲ ਕਿਉ ਚਿਤ ਲਾਈਐ। ਫਿਰ ਕੀ ਕਰਨਾ ਚਾਹੀਦਾ ਜੀ? ਐਸਾ ਕੰਮ ਮੂਲੇ ਨਾ ਕੀਚੈ, ਭੁੱਲ ਕੇ ਵੀ ਨਾ ਕਰੀ ਇਹੋ ਜਿਹਾ ਕੰਮ, ਜਿਤ ਅੰਤ ਪਛੋਤਾਈਐ, ਜਿਸ ਕਰਕੇ ਅਖੀਰ ਸਮੇਂ ਪਛਤਾਵਾ ਪੱਲੇ ਪਏ। ਉਹ ਕੰਮ ਸਤਿਗੁਰਾਂ ਆਖਿਆ ਨਾ ਭਾਈ ਕਰੀ। ਤੇ ਮਨ ਕਹਿੰਦਾ ਦਾਤਾ ਤੇ ਕਰਨਾ ਪੈਂਦਾ ਵੀ ਪਰਿਵਾਰ ਹੈ ਮੇਰਾ, ਹੈ ਮੇਰਾ ਘਰ, ਮੇਰਾ ਬਾਹਰ, ਮੇਰਾ ਪਰਿਵਾਰ, ਮੇਰੇ ਬੱਚੇ, ਇਹ ਕਹਿੰਦੇ ਅਸੀਂ ਸਾਰੇ। ਸਤਿਗੁਰਾਂ ਆਖਿਆ ਇਹਦੀ ਸਮਝ ਵਾਸਤੇ ਕਹਿਣ ਲੱਗਾ ਵੀ ਮੈਨੂੰ ਤੇ ਨਹੀਂ ਸਮਝ, ਮੈਂ ਤੇ ਪਿਆਰ ਛੱਡ ਨਹੀਂ ਸਕਦਾ। ਮਨ ਨੇ ਗੱਲ ਆਖੀ ਸਾਹਿਬਾਂ ਨੂੰ ਵੀ ਮੈਂ ਨਹੀਂ ਕਰ ਸਕਦਾ ਜੋ ਕੋਈ ਤੁਸੀਂ ਕਹਿ ਰਹੇ ਹੋ, ਬੜਾ ਔਖਾ ਹੈ। ਅਸੀਂ ਤੇ ਆਖਿਆ ਜੀ ਬੜੀ ਸੌਖੀ ਬਾਣੀ, ਮੇਰੇ ਵਰਗੇ ਨੇ ਆਖਿਆ ਵੀ ਛੇਤੀ ਪੜ੍ਹ ਲਓਗੇ ਜੀ, ਬੜਾ, ਬੜਾ ਸੌਖਾ ਕੰਮ ਪਾਠ ਕਰਨਾ। ਦਸਵੀਂ ਪੜ੍ਹੇ ਅਸੀਂ ਪਾਠ ਕਰਨ ਲੱਗ ਪਏ, ਅੱਖਰਾਂ ਦਾ ਲਗਾ ਮਾਤਰਾਂ ਦਾ ਗਿਆਨ ਹੀ ਨਹੀਂ। ਸਾਰਾ ਸਾਰਾ ਦਿਨ ਅਸੀਂ ਮੋਬਾਇਲ ਫੋਨਾਂ 'ਤੇ ਧੱਕੇ ਖਾਧੇ ਵਹਿੰਦੇ ਰਹੇ, ਪਰ ਜਦੋਂ ਕਿਤੇ ਗੁਰਬਾਣੀ ਦੀ ਕਲਾਸ, ਗੁਰਬਾਣੀ ਦੀ ਗੱਲ ਆਖੀ, ਅਸੀਂ ਬੜਾ ਕੁਝ ਗੁਰਬਾਣੀ ਦਾ ਸਿੱਖਿਆ ਜਾ ਸਕਦਾ ਫੋਨਾਂ ਤੋਂ, ਉਹ ਅਸੀਂ ਨਹੀਂ ਵੇਖਿਆ ਕੱਢ ਕੇ। ਗੁਰੂ ਸਾਹਿਬਾਂ ਨੂੰ ਹੱਥ ਜੋੜ ਕੇ ਅੰਦਰਲੀ ਸਿੱਕ ਨਾਲ ਜੋਜਲੀ ਕੀਤੀ ਮਨ ਨੇ ਵੀ ਪਾਤਸ਼ਾਹ ਕਰਾਂ ਕੀ, ਮੈਨੂੰ ਕਿਵੇਂ ਪਤਾ ਲੱਗੇ ਵੀ ਇਹ ਜਗਤ ਦੀ ਰਚਨਾ ਝੂਠੀ ਹੈ, ਇਹ ਪਰਿਵਾਰ ਝੂਠਾ ਹੈ, ਇਹ ਘਰ ਬਾਰ ਝੂਠਾ ਹੈ, ਇਹ ਸੰਸਾਰ ਝੂਠਾ ਹੈ। ਸਤਿਗੁਰਾਂ ਆਖਿਆ ਵੀ ਬੜੇ ਕੰਮ ਕਰਨਾ, ਇੱਕ ਕੰਮ ਹੋਰ ਵੀ ਕਰ। ਸਤਿਗੁਰੂ ਕਾ ਉਪਦੇਸ਼ ਸੁਣ ਤੂੰ ਹੋਵੈ ਤੇਰੇ ਨਾਲੇ, ਕਹਿ ਨਾਨਕ ਮਨ ਮੇਰੇ ਤੂੰ ਸਦਾ ਸੱਚ ਸੰਭਾਲੇ। ਸੱਚ ਦੀ ਸੰਭਾਲ ਕਰਕੇ ਵੇਖ। ਸੱਚਾ ਕੌਣ ਹੈ ਜੀ? ਇੱਕ। ਉਹ ਕਿਹੋ ਜਿਹਾ? ਸਤਿਗੁਰਾਂ ਆਖਿਆ ਜੁਗਾਂ ਦੇ ਆਦਿ ਤੋਂ ਪਹਿਲੋਂ ਸੱਚ ਸੀ, ਹੁਣ ਸੱਚ ਸੀ, ਹੈ ਵੀ ਸੱਚ, ਨਾਨਕ ਹੋਸੀ ਵੀ ਸੱਚ, ਆਉਣ ਵਾਲੇ ਸਮੇਂ 'ਚ ਸੱਚ ਰਹੇਗਾ, ਸਦੀਵੀਂ ਟਿਕਿਆ ਰਹੇਗਾ। ਸਤਿਗੁਰ ਮੇਰਾ ਸਦਾ ਸਦਾ ਨਾ ਆਵੇ ਨਾ ਜਾਏ, ਉਹ ਅਬਿਨਾਸੀ ਪੁਰਖ ਹੈ, ਸਭ ਮਹਿ ਰਹਾ ਸਮਾਏ, ਸਾਰਿਆਂ ਵਿੱਚ ਸਮਾਇਆ ਹੋਇਆ ਹੈ, ਰਮਿਆ ਹੋਇਆ ਹੈ। ਸਭ ਆਖਿਆ ਚੇਤੇ ਕਰ ਉਹਨੂੰ, ਉਹਦੀ ਅਰਾਧਨਾ ਵਿੱਚ ਜੁੜ ਜਾ, ਉਹਦੇ ਨਾਲ ਆਪਣਾ ਨਾਤਾ ਜੋੜ ਲੈ, ਉਹਦੇ ਨਾਲ ਆਪਣਾ ਚਿੱਤ ਜੋੜ ਲੈ। ਪਰ ਗੁਰੂ ਸਾਹਿਬ ਆਖਿਆ ਵੀ ਤੂੰ ਤੇ ਮਾਇਆ ਵਿੱਚ ਖਚਤ ਹੋ ਗਿਆ, ਤੂੰ ਤੇ ਮਾਇਆ ਦੇ ਰੰਗ ਵਿੱਚ ਆਪਣੇ ਹਿਰਦੇ ਰੂਪੀ ਚੋਲੇ ਨੂੰ ਰੰਗੀ ਬੈਠਾ, ਤੇਰੀ ਤੇ ਪਕੜ ਹੀ ਕੇਵਲ ਮਾਇਆ ਨਾਲ ਹੈ, ਸੰਸਾਰ ਨਾਲ ਹੈ, ਘਰ ਬਾਰ ਨਾਲ ਹੈ, ਪਰਿਵਾਰ ਨਾਲ ਹੈ, ਆਪਣੀ ਹਰ ਇੱਕ ਚੀਜ਼ ਦੇ ਨਾਲ ਇਹ ਮੋਹ ਕਰੀ ਬੈਠਾ।
ਇਸੇ ਕਰਕੇ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਜੀ ਦੀ ਇੱਕੋ ਪੰਕਤੀ ਨੇ ਸਾਨੂੰ ਬੜਾ ਕੁਝ ਦਿੱਤਾ। ਗੁਰੂ ਸਾਹਿਬ ਆਖਿਆ ਤੈਨੂੰ ਭੁੱਲ ਗਿਆ ਰੱਬ? ਕਹਿਣ ਲੱਗਾ ਹਾਂਜੀ ਭੁੱਲ ਗਿਆ, ਨਹੀਂ ਚੇਤੇ ਕਰ ਸਕਦਾ। ਸਤਿਗੁਰੂ ਆਖਿਆ ਬਿਲਕੁਲ ਵੀ ਨਹੀਂ ਚੇਤੇ ਆਉਂਦਾ? ਕਹਿਣ ਲੱਗਾ ਨਹੀਂ ਆਉਂਦਾ ਜੀ। ਇਹ ਬਾਣੀ ਤੇ ਪੜ੍ਹਨਾ ਪਰ ਇਸ ਤਰ੍ਹਾਂ ਰਿਹਾ, ਰਾਮ ਰਾਮ ਕਰਤਾ ਸਭ ਜੱਗ ਫਿਰ ਰਾਮ ਨਾ ਪਾਇਆ ਜਾਏ। ਪੜ੍ਹ ਤੇ ਰਿਹਾ ਬਹੁਤ, ਬੜੇ ਕੀਰਤਨ ਸਮਾਗਮ ਅਟੈਂਡ ਕਰ ਰਿਹਾ, ਬੜੇ ਸਹਿਜ ਪਾਠ ਅਖੰਡ ਪਾਠ ਸਾਹਿਬ। ਮੈਂ ਤੇ ਛਾਤੀ ਠੋਕ ਕੇ ਕਹਿੰਦਾ ਵੀ ਫਲਾਣੇ ਥਾਂ ਮੈਂ ਗਿਆ ਸਾਂ, ਉੱਥੇ ਇਕੱਤੀ ਪਾਠ ਤੇ ਗਏ ਸਨ, ਉਹਨਾਂ ਦੇ ਭੋਗ ਵਿੱਚ ਸ਼ਾਮਲ ਹੋਇਆ। ਇੱਕ ਥਾਂ ਇਕਵੰਜਾ ਵੀ ਸਨ, ਇੱਕ ਥਾਂ ਇੱਕ ਸੌ ਇੱਕ ਵੀ ਸੀ, ਉੱਥੇ ਵੀ ਮੈਂ ਸ਼ਾਮਲ ਹੋ ਗਿਆ। ਕਿਤੇ ਮੂਲ ਮੰਤਰ ਦੇ ਸਿਧਾਂਤ ਨੂੰ ਸਿੱਖ ਸਮਝ ਲੈਂਦਾ, ਰੱਬ ਦੇ ਗੁਣ ਜਿਹੜੇ ਗਾਏ ਗਏ ਨੇ ਉਹਨਾਂ ਨੂੰ ਆਪਣੇ ਜ਼ਿਹਨ ਵਿੱਚ ਵਸਾ ਲੈਂਦਾ ਵੀ ਮੈਂ ਜੇ ਨਿਰਵੈਰ ਨੂੰ ਪੜ੍ਹਿਆ ਤੇ ਮੈਂ ਵੈਰ ਰਹਿਤ ਹੋ ਗਿਆ, ਮੈਂ ਨਿਰਵੈਰ ਬਣਿਆ। ਮੈਂ ਜੇ ਇੱਕ ਦੀ ਅਰਾਧਨਾ ਕੀਤੀ, ਮੈਂ ਇੱਕ ਦੇ ਸਾਹਮਣੇ ਮੱਥਾ ਟੇਕਣਾ, ਸਾਰਿਆਂ ਸਾਹਮਣੇ ਮੇਰਾ ਸ਼ੀਸ਼ ਝੁਕ ਤੇ ਨਹੀਂ ਰਿਹਾ ਕਿਤੇ। ਮੈਂ ਨਿਰਭਉ ਨੂੰ ਪੜ੍ਹਨ ਵਾਲਾ ਤੇ ਨਿਰਭਉ ਦਾ ਗੁਣ ਮੇਰੇ ਵਿੱਚ ਆਇਆ ਹੈ। ਕੱਲਾ ਮੂਲ ਮੰਤਰ ਜਿੱਦਣ ਸਾਨੂੰ ਸਮਝ ਆ ਗਿਆ, ਸਾਨੂੰ ਸਾਡੀ ਜ਼ਿੰਦਗੀ ਦੇ ਅਰਥ ਆ ਜਾਣਗੇ ਵੀ ਜ਼ਿੰਦਗੀ ਹੈ ਕੀ, ਰੱਬ ਹੈ ਕੀ, ਰੱਬ ਦਾ ਮਿਲਾਪ ਕਿਵੇਂ। ਇੱਥੇ ਸਤਿਗੁਰਾਂ ਆਰੰਭਤਾ ਕੀਤੀ ਵੀ ਪਰਮੇਸ਼ਰ ਤੇਰਾ ਨਾਮ ਏਡਾ ਵਧੀਆ ਹੈ ਵੀ ਜਿਹੜੇ ਤੇਰੇ ਨਾਮ ਨੂੰ ਚੇਤੇ ਕਰਦੇ ਨੇ ਮੈਂ ਉਹਨਾਂ ਤੋਂ ਵੀ ਕੁਰਬਾਨ ਜਾਂਦਾ। ਹਉ ਕੁਰਬਾਨੈ ਜਾਉ ਮਿਹਰਬਾਨਾ, ਹਉ ਕੁਰਬਾਨੈ ਜਾਉ। ਹੇ ਮਿਹਰਬਾਨ ਪ੍ਰਭੂ, ਮੈਂ ਕੁਰਬਾਨ ਜਾਂਦਾ ਹਾਂ, ਮੈਂ ਸਦਕੇ ਜਾਂਦਾ ਹਾਂ। ਸਤਿਗੁਰਾਂ ਕਿਹਾ ਕਿੰਨਾ ਤੋਂ ਸਦਕੇ ਜਾ ਰਹੇ ਹਾਂ, ਕਿਉਂ ਸਦਕੇ ਜਾਂਦਾ ਹੈ? ਫਿਰ ਫਰਮਾਨ ਕੀਤਾ, ਹਉ ਕੁਰਬਾਨੈ ਜਾਉ ਤਿਨਾ ਕੈ ਲੈਨ ਜੋ ਤੇਰਾ ਨਾਉ। ਬੜੀ ਮਹਾਨਤਾ ਦਿੱਤੀ ਸਾਹਿਬਾਂ ਨੇ ਉਹਨਾਂ ਨੂੰ ਜਿਹੜੇ ਨਾਮ ਜਪਦੇ ਨੇ, ਉਹਨਾਂ ਨੂੰ ਜਿਹੜੇ ਸਿਮਰਨ ਕਰਦੇ ਨੇ, ਉਹਨਾਂ ਨੂੰ ਜਿਹੜੇ ਚਿੰਤਨ ਕਰਦੇ ਨੇ, ਉਹਨਾਂ ਨੂੰ ਜਿਹੜੇ ਅਰਾਧਨਾ ਕਰਦੇ ਨੇ, ਉਹਨਾਂ ਨੂੰ ਜਿਹੜੇ ਸੇਵਾ ਕਰਦੇ ਨੇ। ਸਤਿਗੁਰਾਂ ਨੂੰ ਨੇ ਸੰਬੋਧਨ ਹੋ ਕੇ ਆਖਿਆ ਅਕਾਲ ਪੁਰਖ ਨੂੰ, ਹੇ ਪਰਮੇਸ਼ਰ, ਹੇ ਅਕਾਲ ਪੁਰਖ, ਮੈਂ ਉਹਨਾਂ ਤੋਂ ਵਾਰਨੇ ਜਾਂਦਾ ਜਿਹੜੇ ਤੇਰਾ ਨਾਮ ਜਪਦੇ ਨੇ, ਜਿਹੜੇ ਤੇਰੇ ਨਾਮ ਦੀ ਅਰਾਧਨਾ ਕਰਦੇ ਨੇ। ਸਾਹਿਬਾਂ ਆਖਿਆ ਕਿੰਨਾ ਕੁ ਕੁਰਬਾਨ ਜਾਂਦਾ? ਪਰਮੇਸ਼ਰ ਨੇ ਆਵਾਜ਼ ਦਿੱਤੀ ਵੀ ਕਿੰਨਾ ਕੁ ਕੁਰਬਾਨ ਜਾਓਗੇ ਇਹਨਾਂ ਤੋਂ? ਸਤਿਗੁਰਾਂ ਆਖਿਆ ਇੰਨਾ ਕੁਰਬਾਨ ਜਾਵਾਂਗਾ, ਲੈਣ ਜੋ ਤੇਰਾ ਨਾਉ ਤਿਨਾ ਕੈ ਹਉ ਸਦ ਕੁਰਬਾਨਾ ਜਾਉ, ਵਾਰ ਵਾਰ।
ਸਦਾ, ਹਰ ਸਮੇਂ, ਹਰ ਪਲ, ਹਰ ਛਿਨ ਮੈਂ ਉਹਨਾਂ ਤੋਂ ਵਾਰਨੇ ਜਾਨਾ, ਉਹਨਾਂ ਤੋਂ ਕੁਰਬਾਨ ਜਾਨਾ, ਉਹਨਾਂ ਤੋਂ ਵਾਰੀ ਜਾਨਾ, ਉਹਨਾਂ ਤੋਂ ਘੋਲੀ ਜਾਨਾ, ਉਹਨਾਂ ਤੋਂ ਵਿਟਹੁ ਹੋਨਾ, ਜਿਹੜੇ ਤੇਰਾ ਚਿੰਤਨ ਕਰਦੇ ਨੇ, ਜਿਹੜੇ ਤੇਰੇ ਨਾਮ ਨੂੰ ਜਪਦੇ ਨੇ, ਜਿਹੜੇ ਤੇਰੀ ਆਰਾਧਨਾ ਵਿੱਚ ਜੁੜਦੇ ਨੇ। ਹੁਣ ਆਪਣੇ ਮਨ ਤੇ ਗੱਲ ਆ ਗਈ। ਉੱਤਮ ਪੁਰਖ ਦੇ ਵਿੱਚ ਸਤਿਗੁਰਾਂ ਇਹ ਬਚਨ ਆਖੇ, ਇਹ ਤਨ ਮਾਇਆ ਪਾਹਿਆ ਪਿਆਰੇ, ਨੀਤੜਾ ਲਬ ਰੰਗਾਏ। ਮਾਇਆ ਪਾਹਿਆ, ਮਾਇਆ ਨਾਲ ਪਾਇਆ ਗਿਆ। ਪਾ ਕੀ ਹੈ ਜੀ? ਲਲਾਰੀ ਜਿਹੜਾ ਅੱਜ ਕੱਲ੍ਹ ਵਿਗਿਆਨਕ ਖੋਜ ਹੈ, ਹੋ ਸਕਦਾ ਵੀ ਉਹਨਾਂ ਕੋਲ ਹੋਰ ਕੋਈ ਤਰੀਕਾ ਆ ਗਿਆ ਹੋਵੇ। ਜਦੋਂ ਪੁਰਾਤਨ ਸਮੇਂ 'ਚ ਲਲਾਰੀ ਰੰਗ ਵਾਲੇ ਕੱਪੜੇ ਨੂੰ ਰੰਗਦਾ ਹੈ, ਕਿਸੇ ਕੱਪੜੇ 'ਤੇ ਰੰਗ ਚੜ੍ਹਾਉਂਦਾ ਹੈ, ਉਹ ਰੰਗ ਜਿਹਨੂੰ ਅੱਜ ਲਲਾਰੀ ਇਹ ਗੱਲ ਕਹਿੰਦਾ ਵੀ ਕੈਮੀਕਲ ਵਾਲਾ ਕਰ ਦਿਆਂਗੇ, ਪੈਸੇ ਤੇ ਲੱਗਣਗੇ, ਦੁਬਾਰੇ ਨਹੀਂ ਉਤਰਦਾ। ਤੇ ਪੁਰਾਤਨ ਲਲਾਰੀ ਨੂੰ ਕਹਿੰਦੇ ਸਨ ਪਾਹ ਲਾਣੀ, ਵੀ ਜੇ ਪੱਕਾ ਰੰਗ ਚੜ੍ਹਾਉਣਾ ਹੈ, ਉਹਨੂੰ ਲੂਣ, ਫਟਕੜੀ ਜਾਂ ਸੋਢੇ ਦੀ ਪਾਹ ਦਿੱਤੀ ਜਾਂਦੀ ਸੀ, ਫਿਰ ਉਹਨੂੰ ਪਾਣੀ ਵਿੱਚ ਡੋਬ ਕੇ ਰੱਖਿਆ ਜਾਂਦਾ ਸੀ। ਉਸ ਤੋਂ ਬਾਅਦ ਪਾਣੀ ਵਿੱਚ ਉਹਨੂੰ ਰਿੰਨ੍ਹਿਆ ਜਾਂਦਾ, ਉਬਾਲਿਆ ਜਾਂਦਾ। ਇਹ ਪਾਹ ਦੇ ਕੇ ਉਬਾਲਣ ਤੋਂ ਬਾਅਦ ਜਦੋਂ ਇਹਨੂੰ ਉਹ ਰੰਗ ਚੜ੍ਹਦਾ ਹੈ ਲਲਾਰੀ, ਤੇ ਉਹ ਰੰਗ ਕਦੇ ਉਤਰਦਾ ਨਹੀਂ ਸੀ। ਹੁਣ ਸਤਿਗੁਰੂ ਨਾਨਕ ਸਾਹਿਬ ਜੀ ਨੇ ਇਹ ਬਚਨ ਆਖੇ ਵੀ ਜਿਸ ਜੀਵ ਇਸਤਰੀ ਦੇ ਇਸ ਸਰੀਰ ਨੂੰ ਮਾਇਆ ਦੀ ਪਾਹ ਜਾਂ ਮਾਇਆ ਦੇ ਮੋਹ ਦੀ ਪਾਹ ਲੱਗੀ ਹੋਵੇ, ਤੇ ਉਹਨੇ ਆਪਣੇ ਸਰੀਰ ਰੂਪੀ ਚੋਲੇ ਨੂੰ ਮਾਇਆ ਦੀ ਪਾਹ ਦੇ ਕੇ ਲੱਭ ਦੇ ਰੰਗ ਦੇ ਨਾਲ ਰਤ ਲਿਆ ਹੋਵੇ। ਇਹ ਤਨ ਮਾਇਆ ਪਾਹਿਆ ਪਿਆਰੇ, ਲੀਤੜਾ ਲੱਭ ਰੰਗਾਏ, ਲੱਭ ਲਾਲਚ। ਹੁਣ ਲਾਲਚੀ ਸੀ, ਭਰਾ ਨੂੰ ਚਾਹੀਦੀ ਭਰਾ ਦੀ ਪ੍ਰਾਪਰਟੀ। ਉਹਨੇ ਆਖਿਆ ਵੀ ਮੈਂ ਤੇ ਨਹੀਂ ਮਾਰ ਸਕਦਾ। ਸਾਥੀਆਂ ਨਾਲ ਕੀਤੀ ਸਲਾਹ ਕਿ ਚਲੋ ਇਹਦਾ ਕੰਮ ਖਤਮ ਕਰ ਦਿਓ। ਸਕਾ ਭਰਾ ਸੀ, ਖੂਨ ਦਾ ਰਿਸ਼ਤਾ ਸੀ। ਕਿਤੇ ਚਾਚੇ ਨੇ ਭਤੀਜੇ ਦਾ ਕਤਲ ਕੀਤਾ, ਅਖਬਾਰਾਂ 'ਚ ਵੇਖੋਗੇ ਆਪ। ਇੱਕ ਪੁੱਤਰ ਨੇ ਮਾਂ ਦੇ ਹਜ਼ਾਰਾਂ ਟੋਟੇ ਕਰਕੇ ਘਰ ਵਿੱਚ ਉਹਨੂੰ ਸਾੜਨ ਦਾ ਯਤਨ ਕੀਤਾ। ਸਾਡੇ ਨੇੜੇ ਘਟਨਾ ਵਾਪਰੀ, ਪਟਿਆਲੇ ਜ਼ਿਲ੍ਹੇ ਵਿੱਚ ਪੈਂਦਾ ਪਿੰਡ ਪਾਤੜਾਂ ਤੋਂ ਅੱਗੇ ਕਾਂਗਥਲ ਹੈ, ਅਖਬਾਰਾਂ 'ਚ ਬੜਾ ਆਇਆ ਸੀ। ਨਸ਼ਈ ਪੁੱਤਰ ਇੰਨਾ ਨਸ਼ੇ ਦਾ ਆਦੀ ਤੇ ਮਾਇਆ ਦਾ ਇੰਨਾ ਰੰਗ ਚੜ੍ਹ ਗਿਆ, ਮਿੱਤਰਾਂ ਨੇ ਇੰਨਾ ਭਟਕਾ ਦਿੱਤਾ ਵੀ ਇਹ ਇਹਦੇ ਕਰਕੇ ਤੈਨੂੰ ਜ਼ਮੀਨ ਨਹੀਂ ਮਿਲਦੀ। ਰੋਜ਼ ਸਾੜਦਾ ਕੁਝ ਟੁਕੜੇ। ਜਦੋਂ ਗੁਆਂਢੀਆਂ ਨੂੰ ਉਸ ਸਰੀਰ ਦੀ ਬਦਬੂ ਆਈ, ਉਹਨਾਂ ਰਿਪੋਰਟ ਦਿੱਤੀ ਵੀ ਇਸ ਘਰ ਵਿੱਚ ਕੁਝ ਗਲਤ ਹੋ ਰਿਹਾ ਹੈ।
ਜਦੋਂ ਪੁਲਿਸ ਨੇ ਫੜਿਆ ਉਦੋਂ ਵੀ ਛਾਲ ਰਿਹਾ ਸੀ ਕੁਝ, ਕੁਝ ਨਾਲ ਦੇ ਸਾਥੀ ਭੱਜ ਗਏ। ਮਾਇਆ ਦਾ ਨਸ਼ਾ ਹੈ। ਕੱਲ੍ਹ ਪਰਸੋਂ ਅਠਾਈ ਲੱਖ ਦੀ ਚੋਰੀ ਵਿੱਚ ਉਹ ਨੌਕਰ ਹੀ ਫੜਿਆ ਜਾਂਦਾ, ਸਰਗਨਾ ਬਣ ਜਾਂਦਾ ਵੀ ਮੈਂ ਇਹ ਆਪਣੇ ਜਿਹਨੂੰ ਤੁਸੀਂ ਆਪਣਾ ਮੰਨ ਲਿਆ, ਆਪਣੇ ਪਰਿਵਾਰ ਦਾ ਮੈਂਬਰ ਸਮਝ ਕੇ ਉਹਦਾ ਪਾਲਣ ਪੋਸ਼ਣ ਕੀਤਾ ਵੀ ਠੀਕ ਆ ਵੀ ਸਾਡੇ ਘਰ ਵਿੱਚ ਹੀ ਖਾਂਦਾ ਪੀਂਦਾ, ਉਹ ਗੰਗੂ ਰਸੋਈਏ ਵਾਂਗੂ ਦਰੋਹ ਕਰਦਾ ਅਤੇ ਇੱਕ ਨਹੀਂ ਦੋ ਨਹੀਂ ਉਸੇ ਘਰ ਦੇ ਅਠਾਈ ਲੱਖ ਲੁੱਟ ਲੈਂਦਾ। ਅਸੀਂ ਬੜਾ ਵਿਸ਼ਵਾਸ ਕਰਨੇ ਹਾਂ, ਕਾਰਨ ਇੱਕੋ ਹੀ ਹੈ ਵੀ ਸਾਨੂੰ ਅਸੀਂ ਚੁੱਕ ਕੇ ਪਾਣੀ ਦਾ ਗਲਾਸ ਪੀਣਾ ਵੀ ਛੱਡ ਦਿੱਤਾ। ਫਿਰ ਉਲਾਂਭੇ ਦੇ ਰਹੇ ਹਾਂ ਵੀ ਬੜੇ ਰੋਗ ਜੀ, ਖਾਣਾ ਪੀਣਾ ਚੰਗਾ ਨਹੀਂ ਤਾਂ ਰੋਗ ਲੱਗ ਰਹੇ ਨੇ, ਦਵਾਈਆਂ ਸਾਡਾ ਨਾਸ਼ਤਾ ਬਣ ਗਈਆਂ। ਕਾਰਨ ਵੀ ਅਸੀਂ ਹੱਥ ਹਿਲਾਉਂਦੇ ਹੀ ਨਹੀਂ, ਸਰੀਰ ਨੂੰ ਹਿੱਲਣ ਹੀ ਨਹੀਂ ਦਿੱਤਾ। ਉਹਨਾਂ ਲੋਕਾਂ ਦਾ ਹੱਥਾਂ ਦਾ ਪੱਕਿਆ ਖਾਣਾ ਅਸੀਂ ਖਾ ਰਹੇ ਹਾਂ, ਉਹ ਲੋਕ ਸਾਡੇ ਬੱਚਿਆਂ ਦੀ ਪਾਲਣਾ ਪੋਸ਼ਣਾ ਕਰ ਰਹੇ ਨੇ ਜਿਨ੍ਹਾਂ ਤੋਂ ਅਸੀਂ ਬੜੀ ਘਿਰਣਾ ਕਰਦੇ ਸਾਂ ਵੀ ਇਹ ਨਹੀਂ ਠੀਕ, ਇਹਨਾਂ ਦਾ ਰਹਿਣਾ ਬਹਿਣਾ ਠੀਕ ਨਹੀਂ। ਅਸੀਂ ਹੁਣ ਵੇਖਿਆ ਵੀ ਇਹ ਤਨਖਾਹ ਘੱਟ ਲੈਂਦੇ ਨੇ, ਉਹਨਾਂ ਨੂੰ ਆਪਣੇ ਘਰਾਂ 'ਚ ਨੌਕਰੀਆਂ ਦੇ ਦਿੱਤੀਆਂ ਵੀ ਸਾਡੇ ਬੱਚੇ ਵੀ ਤੁਸੀਂ ਸੰਭਾਲੋ, ਸਾਡਾ ਖਾਣਾ ਪੀਣਾ ਵੀ ਤੁਸੀਂ ਤਿਆਰ ਕਰੋ, ਤੁਹਾਨੂੰ ਤਨਖਾਹ ਵੀ ਦਿਆਂਗੇ, ਕਮਰਾ ਵੀ ਦੇ ਦਿਆਂਗੇ। ਅਸੀਂ ਆਪਣਾ ਭੋਜਨ ਹੀ ਬਣਾਉਣਾ ਛੱਡ ਦਿੱਤਾ ਪੈਸੇ ਦੇ ਲਾਲਚ ਪਿੱਛੇ। ਇਹਨੂੰ ਕਿਹਾ ਗਿਆ ਤਨ ਮਾਇਆ ਪਾਹਿਆ ਪਿਆਰੇ ਨੀਤੜਾ ਲੱਭ ਰੰਗਾਏ। ਹੁਣ ਉਹਨਾਂ ਦੀ ਰਹਿਣੀ ਬਹਿਣੀ ਤੇ ਚੰਗੀ ਨਹੀਂ, ਉਹ ਇੰਨੇ ਸਾਫ਼ ਸੁਥਰੇ ਨਹੀਂ ਹੁੰਦੇ ਜਿਨ੍ਹਾਂ ਦਾ ਹੱਥਾਂ ਤੁਸੀਂ ਹੱਥਾਂ ਦਾ ਤੁਸੀਂ ਖਾਣਾ ਖਾ ਰਹੇ ਹੋ। ਇਹੀ ਕਾਰਨ ਹੈ ਵੀ ਸਾਡੀ ਸਿਰਮੌਰ ਸੰਸਥਾ ਤੋਂ ਇੱਕ ਹੁਕਮਨਾਮਾ ਜਾਰੀ ਕਰ ਦਿੱਤਾ ਗਿਆ ਵੀ ਲੰਗਰ ਨੂੰ ਤੇ ਚਾਹ ਨੂੰ ਜਾਂ ਕਿਸੇ ਹੋਰ ਪ੍ਰਸ਼ਾਦ ਨੂੰ ਭੋਗ ਨਾ ਲਵਾਇਆ ਜਾਏ, ਭੋਗ ਇਕੱਲਾ ਦੇਗ ਨੂੰ ਲੱਗੇ। ਮੈਂ ਜਦੋਂ ਆਇਆ ਤਾਂ ਮੈਨੂੰ ਮਨ ਵਿੱਚ ਇਹ ਸੀ ਵੀ ਚਾਹ ਨੂੰ ਭੋਗ ਲਾਇਆ ਜਾਏ, ਜਿਹੜਾ ਪ੍ਰਸ਼ਾਦ ਅਸੀਂ ਵੰਡਦੇ ਹਾਂ। ਪਰ ਥੋੜ੍ਹੇ ਦਿਨਾਂ ਬਾਅਦ ਹੀ ਇਹ ਖਬਰ ਪੜ੍ਹ ਲਈ ਵੀ ਸ਼੍ਰੋਮਣੀ ਕਮੇਟੀ ਦੇ ਸਾਰੇ ਅਦਾਰਿਆਂ 'ਚ ਜਾਂ ਸਮੁੱਚੇ ਸਿੱਖ ਜਗਤ ਵਿੱਚ ਤਖਤ ਸਾਹਿਬ ਤੋਂ ਹੁਕਮਨਾਮਾ ਜਾਰੀ ਕੀਤਾ ਵੀ ਹੋਰ ਕਿਸੇ ਚੀਜ਼ ਨੂੰ ਭੋਗ ਨਹੀਂ ਲਵਾਉਣਾ, ਦੇਗ ਪ੍ਰਸ਼ਾਦ ਜਿਹੜੀ ਬਾਣੀ ਪੜ੍ਹ ਕੇ ਤਿਆਰ ਹੁੰਦੀ ਉਹਨੂੰ ਭੋਗ ਲਾਇਆ ਜਾਏ। ਅਤੇ ਸੱਚੀ ਮੁੱਚੀ ਐਸਾ ਵਾਪਰਦਾ। ਚੰਡੀਗੜ੍ਹ ਸੱਤ ਸੈਕਟਰ 'ਚ ਮੈਂ ਆਪ ਵੇਖਿਆ, ਮ੍ਰਿਤਕ ਦੀ ਅਰਦਾਸ ਸੀ ਤੇ ਉਹ ਬਹਿਰਾ ਦਹੀਂ ਤਿਆਰ ਕਰ ਰਿਹਾ, ਉਹ ਆਪਣੀ ਤਲੀ 'ਤੇ ਰਾਇਤਾ ਪਾਉਂਦਾ, ਚੱਟ ਲੈਂਦਾ, ਲੂਣ ਵੇਖ ਲੈਂਦਾ, ਫਿਰ ਪਾਉਂਦਾ, ਉਸੇ ਨੂੰ ਵਿੱਚ ਸੁੱਟ ਦਿੰਦਾ। ਹਾਲਾਂਕਿ ਕੁੱਟਿਆ ਉਹਨੂੰ ਫੜ ਕੇ ਘਰ ਵਾਲਿਆਂ ਨੇ, ਪਰ ਕਿੰਨਿਆਂ ਕੁ ਦੀ ਰਖਵਾਲੀ ਕਰੋਗੇ? ਸਾਡੇ ਕੋਲੋਂ ਇੱਕ ਬੰਦਾ ਉਹਨਾਂ ਦੇ ਕੋਲ ਵੀ ਨਹੀਂ ਬਿਠਾਇਆ ਜਾਂਦਾ ਵੀ ਆਪਾਂ ਤਾਂ ਪਲੇਟ ਦਾ ਸੌਦਾ ਕੀਤਾ ਵੀ ਸਾਰਾ ਕੁਝ ਤੂੰ ਲੈ ਆ, ਜਿਹੋ ਜਿਹਾ ਮਰਜ਼ੀ ਲਿਆ ਕੇ ਪਾ ਦੇ, ਲੰਗਰ ਤਿਆਰ ਕਰ ਦੇ। ਉਹਨੂੰ ਨਾਂ ਦੇ ਦਿੱਤਾ ਵੀ ਗੁਰੂ ਕਾ ਲੰਗਰ ਛਕ ਕੇ ਜਾਇਓ। ਗੁਰੂ ਕਾ ਲੰਗਰ 'ਤੇ ਨਾਮ ਜਪਦਿਆਂ, ਸੇਵਾ ਕਰਦਿਆਂ, ਸਿਮਰਨ ਕਰਦਿਆਂ ਤਿਆਰ ਹੁੰਦਾ ਅਤੇ ਆਪ ਤਿਆਰ ਕਰਨਾ ਪੈਂਦਾ। ਉਹਨੂੰ ਖਾ ਕੇ ਅਕਬਰ ਵਰਗਾ ਬਾਦਸ਼ਾਹ ਵੀ ਕਹਿ ਦਿੰਦਾ ਵੀ ਨਹੀਂ ਆਇਆ ਸਵਾਦ ਇਹੋ ਜਿਹਾ।
ਅਸੀਂ ਪਿੱਛੇ ਲੰਗਰ ਤਿਆਰ ਕੀਤਾ ਜਿਹਦੇ ਵਿੱਚ ਸਬਜ਼ੀ ਚਾਂਪਾਂ ਦੀ ਰੱਖੀ ਗਈ, ਖਾਧਾ ਸੰਗਤ ਨੇ, ਬੜਾ ਵਧੀਆ ਬਣਿਆ। ਪਰ ਕੋਈ ਇਹੋ ਜਿਹਾ ਵੀ ਟੱਕਰਿਆ ਜੀ, ਲੋਕ ਕਹਿ ਰਹੇ ਨੇ ਜੀ ਇਹਦੇ ਚਿਕਨ ਤਿਆਰ ਕੀਤਾ। ਬੱਚੇ ਬੱਚੇ ਨੂੰ ਪਤਾ ਹੈ, ਤੁਸੀਂ ਰਾਤ ਨੂੰ ਪਤਾ ਨਹੀਂ ਕਿੰਨੇ ਲੋਕ ਮੁੱਲ ਲੈ ਕੇ ਖਾਂਦੇ ਨੇ ਦੋ ਦੋ ਡੇਢ ਡੇਢ ਸੌ ਦੀਆਂ ਪਲੇਟਾਂ। ਵੀ ਸਾਨੂੰ ਨਿੰਦਣਾ ਆਉਂਦਾ, ਕੋਈ ਨਾ ਕੋਈ ਬਹਾਨਾ ਅਸੀਂ ਲੱਭ ਲੈਣਾ, ਕੋਈ ਨਾ ਕੋਈ ਕਿਸੇ 'ਤੇ ਦੋਸ਼ ਆਰੋਪ ਥੋਪ ਦੇਣਾ, ਸਾਡਾ ਸੁਭਾਅ ਬਣਿਆ। ਸਤਿਗੁਰਾਂ ਆਖਿਆ ਇਹਦਾ ਕਾਰਨ ਹੈ ਵੀ ਇਹ ਸਰੀਰ ਰੱਬ ਨਾਲ ਕਿਵੇਂ ਜੁੜੇ? ਤੂੰ ਤੇ ਇੰਨਾ ਪੱਕਾ ਲੋਭ ਦਾ ਰੰਗ ਚੜ੍ਹਾ ਲਿਆ ਹੈ, ਮਾਇਆ ਦੀ ਪਾਹ ਦੇ ਕੇ, ਇਹ ਤੇ ਤੇਰੇ ਰੱਬ ਨੂੰ ਭਾਂਦਾ ਹੀ ਨਹੀਂ। ਮੇਰਾ ਕੰਤ ਨਾ ਭਾਵੈ ਚੋਲੜਾ ਪਿਆਰੇ, ਕਿਉ ਤਨ ਸੇਜਾ ਜਾਏ। ਤੇਰੇ ਹਿਰਦੇ ਰੂਪੀ ਸੇਜਾ ਤੇ ਰੱਬ ਕਿਵੇਂ ਆਵੇ? ਇਹ ਤੇ ਮੇਰੇ ਕੰਤ ਨੂੰ, ਮੇਰੇ ਪਰਮੇਸ਼ਰ ਨੂੰ ਚੰਗਾ ਹੀ ਨਹੀਂ ਲੱਗਦਾ। ਇਹਨੇ ਆਖਿਆ ਫਿਰ ਕੀ ਕਰਾਂ, ਕਿਵੇਂ ਰੱਬ ਨਾਲ ਮੇਰਾ ਪਿਆਰ ਬਣੇ? ਸਤਿਗੁਰਾਂ ਆਖਿਆ ਕਾਇਆ ਰੰਗਣ ਜੇਠੀਐ ਪਿਆਰੇ, ਪਾਈਐ ਨਉ ਮਜੀਠ। ਰੰਗਣ ਕਹਿੰਦੇ ਨੇ ਜੀ ਉਹ ਮਿੱਟੀ ਅੱਜ ਤੇ ਨਹੀਂ ਰਹੀਆਂ, ਅੱਜ ਤੇ ਦੂਜੇ ਭਾਂਡੇ ਨੇ ਲਲਾਰੀਆਂ ਕੋਲ। ਉਹ ਖੁੱਲ੍ਹਾ ਭਾਂਡਾ ਜਿਹਦੇ ਵਿੱਚ ਲਲਾਰੀ ਕੱਪੜੇ ਪਾ ਕੇ ਰੰਗਦਾ ਹੈ, ਅਸੀਂ ਉਹਨੂੰ ਮਿੱਟੀ ਕਹਿੰਦੇ ਹਾਂ, ਮਿੱਟੀ ਦਾ ਭਾਂਡਾ। ਵੱਡੇ ਛੋਟੇ ਨੂੰ ਘੜਾ ਕਿਹਾ ਜਾਂਦਾ ਸੀ ਤੇ ਵੱਡੀ ਨੂੰ ਮਿੱਟੀ ਕਿਹਾ ਜਾਂਦਾ ਸੀ। ਹੁਣ ਲਲਾਰੀ ਉਹਦੇ 'ਚ ਪਾ ਕੇ ਕੱਪੜੇ ਰੰਗਦਾ ਹੈ, ਪਰ ਕਈ ਲੋਕ ਉਹਦੇ 'ਚ ਸ਼ਰਾਬ ਵੀ ਕੱਢਦੇ ਨੇ। ਧਰਤੀ 'ਚ ਉਹਨੂੰ ਦੱਬ ਦਿੱਤਾ ਜਾਂਦਾ ਸੀ। ਹੁਣ ਸਤਿਗੁਰਾਂ ਆਖਿਆ ਆਪਣਾ ਜਿਹੜਾ ਇਹ ਤਨ ਹੈ ਨਾ ਸਰੀਰ, ਜੇ ਸਰੀਰ ਲਲਾਰੀ ਦੀ ਮਿੱਟੀ ਬਣ ਜਾਏ ਪਰਮੇਸ਼ਰ ਦੀ, ਤੇ ਹੇ ਸੱਜਣ, ਜੇ ਇਸ ਵਿੱਚ ਮਜੀਠ ਵਰਗਾ ਪੱਕਾ ਰੰਗ ਪਰਮੇਸ਼ਰ ਦੇ ਨਾਮ ਦਾ ਪਾ ਲੈ, ਨਾਮ ਦਾ ਰੰਗ ਤੇਰੀ ਜ਼ਿੰਦਗੀ ਨੂੰ ਚੜ੍ਹਾਇਆ ਜਾਏ, ਤੇ ਲਲਾਰੀ ਕੌਣ ਹੋਵੇ ਜੀ? ਰੰਗਣ ਵਾਲਾ ਜੇ ਰੰਗੈ ਸਾਹਿਬ ਐਸਾ ਰੰਗ ਨਾ ਡੀਠ। ਲਲਾਰੀ ਬਣਾਈ ਪਰਮੇਸ਼ਰ ਨੂੰ ਵੀ ਰੱਬਾ ਤੇਰਾ ਸਰੀਰ ਹੈ, ਤੇਰੇ ਦਰ ਤੇ ਆ ਗਿਆ, ਤੈਨੂੰ ਮੈਂ ਆਪਣਾ ਸਰੀਰ ਅਰਪਣ ਕਰ ਦਿੱਤਾ, ਤੇਰੀ ਇਹ ਭੇਟਾ ਕੀਤਾ, ਤੇਰਾ ਚਿੱਤ ਕਰਦਾ ਹੈ। ਕਬੀਰ ਕੂਕਰ ਰਾਮ ਕੋ ਮਤੀਆ ਮੇਰੋ ਨਾਉ, ਗਲੇ ਹਮਾਰੇ ਜੇਵਰੀ ਜਾਂ ਖਿੰਚੈ ਤੈ ਜਾਓ। ਵੀ ਹੁਕਮ ਰੂਪੀ ਤਦੀਰ ਤੂੰ ਮੇਰੇ ਗਲੇ ਵਿੱਚ ਪਾਈ, ਜਿੱਧਰ ਤੂੰ ਖਿੱਚਣਾ ਮੈਂ ਤੇ ਉੱਧਰ ਹੀ ਜਾਣਾ ਹੈ, ਦੂਜੇ ਪਾਸੇ ਮੈਂ ਜਾਂਦਾ ਹੀ ਨਹੀਂ। ਫਿਰ ਸਤਿਗੁਰਾਂ ਆਖਿਆ ਗੱਲ ਬਣੇਗੀ, ਫਿਰ ਇਹੋ ਜਿਹਾ ਰੰਗ ਚੜ੍ਹੇਗਾ, ਐਸਾ ਰੰਗ ਨਾਲ ਜਿਹੜਾ ਕਦੀ ਕਿਸੇ ਨੇ ਪਹਿਲੋਂ ਵੇਖਿਆ ਨਾ ਹੋਵੇ। ਫਿਰ ਲੋਕ ਕਹਿਣਗੇ ਵੀ ਇਹਨੂੰ ਤੇ ਜੋ ਮਰਜ਼ੀ ਆਖੋ, ਇਹਨੂੰ ਤੇ ਪਰਵਾਹ ਹੀ ਨਹੀਂ, ਇਹ ਤੇ ਗੁੱਸਾ ਕਰਦਾ ਹੀ ਨਹੀਂ, ਇਹਦਾ ਤਾਂ ਸੁਭਾਅ ਬੜਾ ਠੰਡਾ ਹੈ, ਇਹ ਤੇ ਬੜੇ ਨਰਮ ਸੁਭਾਅ ਦਾ ਹੈ, ਇਹ ਤੇ ਬੜਾ ਸਾਰਿਆਂ ਨਾਲ ਸਨੇਹ ਕਰਦਾ ਹੈ, ਇਹ ਤੇ ਬੜਾ ਪਿਆਰ ਕਰਦਾ ਹੈ ਲੋਕਾਂ ਨੂੰ, ਇਹਦਾ ਤੇ ਦੁਨੀਆ ਦੇ ਲੋਕਾਂ ਪ੍ਰਤੀ ਝੁਕਾਅ ਬੜਾ ਹੈ। ਇਹ ਕੀਤਾ ਸੀ ਜੀ ਭਗਤ ਪੂਰਨ ਸਿੰਘ ਪਿੰਗਲ ਵਾਲੇ ਨੇ, ਜ਼ਿੰਦਗੀ ਸਮਰਪਿਤ ਕਰ ਦਿੱਤੀ। ਦਸਵੀਂ ਫੇਲ ਵਿਅਕਤੀ ਆਪਣੇ ਜੀਵਨ ਦੇ ਵਿੱਚ ਥਾਂ ਥਾਂ ਤੇ ਲਾਇਬ੍ਰੇਰੀਆਂ ਵਿੱਚੋਂ ਕਿਤਾਬਾਂ ਲੈ ਲੈ ਕੇ ਪੜ੍ਹ ਕੇ ਏਡਾ ਵੱਡਾ ਵਿਦਵਾਨ ਤੇ ਏਡਾ ਵੱਡਾ ਸੇਵਾ ਦਾ ਪੁੰਜ ਬਣ ਗਿਆ ਵੀ ਅੱਜ ਉਹਨਾਂ ਦੇ ਨਾਂ ਤੇ ਲੱਖਾਂ ਅਦਾਰੇ ਚੱਲ ਰਹੇ ਨੇ, ਇੱਕ ਨਹੀਂ ਦੋ ਨਹੀਂ, ਪਤਾ ਨਹੀਂ ਕਿੰਨੇ ਕੁ ਪਿੰਗਲਵਾੜੇ ਦੇ ਲੱਖਾਂ ਲੋਕਾਂ ਦਾ ਉਹਨਾਂ ਦੇ ਨਾਂ ਤੇ ਇਲਾਜ ਕੀਤਾ ਜਾ ਰਿਹਾ ਹੈ। ਉਹ ਸੇਵਾ ਅਜੇ ਵੀ ਬਰਕਰਾਰ ਹੈ, ਉਹ ਤੇ ਤਨ ਕਰਕੇ ਨਹੀਂ ਨਾ ਰਹੇ। ਅੱਗੇ ਸਤਿਗੁਰੂ ਕਹਿੰਦੇ ਨੇ, ਜੇ ਇਹੋ ਜਿਹਾ ਰੰਗ ਲੰਗ ਜਿਨ ਕੇ ਚੋਲੇ ਰਤੜੇ ਪਿਆਰੇ ਕੰਤ ਤਿੰਨਾਂ ਕੈ ਪਾਸ। ਹੇ ਪਿਆਰੇ ਸੱਜਣ, ਜਿਨ੍ਹਾਂ ਜੀਵ ਇਸਤਰੀਆਂ ਦੇ ਇਹ ਸਰੀਰ ਰੂਪੀ ਚੋਲੇ ਨਾਮ ਰੂਪੀ ਰੰਗ ਵਿੱਚ ਰੱਤੇ ਗਏ ਨੇ, ਪਰਮੇਸ਼ਰ ਉਹਨਾਂ ਦੇ ਨਾਲ ਰਹਿੰਦਾ ਸਦਾ। ਤੇ ਜੇ ਤੂੰ ਚਾਹੁੰਦਾ ਹੈ ਵੀ ਮੇਰੇ ਨਾਲ ਰੱਬ ਰਹੇ, ਫਿਰ ਸਤਿਗੁਰਾਂ ਕੈ ਧੂੜ ਤਿੰਨਾਂ ਕੀ ਜੇ ਮਿਲੈ ਜੀ, ਕਹੋ ਨਾਨਕ ਕੀ ਅਰਦਾਸ। ਹੇ ਸੱਜਣ, ਨਾਨਕ ਵੱਲੋਂ ਉਹਨਾਂ ਪਾਸ ਇਹ ਬੇਨਤੀ ਕਰ ਭਲਾ ਕਿਤੇ ਉਹਨਾਂ ਨੂੰ ਉਹਨਾਂ ਦੇ ਨਾਨਕ ਨੂੰ ਉਹਨਾਂ ਦੇ ਚਰਨਾਂ ਦੀ ਧੂੜ ਮਿਲ ਜਾਏ ਵੀ ਉਹ ਸੰਗਤ ਮੈਨੂੰ ਮਿਲੇ ਜਿਹੜੇ ਰੱਬ ਨਾਲ ਜੁੜੇ ਹੋਏ ਨੇ। ਕਿਉਂ? ਕਿਉਂਕਿ ਉਹ ਪਰਮੇਸ਼ਰ ਦੇ ਹੱਥ ਵਿੱਚ ਹੈ। ਜੇ ਸਾਨੂੰ ਸੰਗਤ ਦਿੱਤੀ, ਅਰਦਾਸ ਕਰਨੀ ਬਣਦੀ ਹੈ, ਆਪੇ ਸਾਜੇ ਆਪੇ ਰੰਗੇ ਆਪੇ ਨਦਰ ਕਰੇ। ਜਿਵ ਜਿਸ ਜਿਸ ਜੀਵ ਇਸਤਰੀ ਉੱਤੇ ਪਰਮੇਸ਼ਰ ਮਿਹਰ ਕਰਦਾ ਹੈ, ਕਿਰਪਾ ਕਰਦਾ ਹੈ, ਉਹਨੂੰ ਆਪ ਹੀ ਸਵਾਰਦਾ ਹੈ, ਆਪ ਹੀ ਸਾਜਦਾ ਹੈ ਤੇ ਆਪ ਹੀ ਨਾਮ ਦਾ ਰੰਗ ਚੜ੍ਹਦਾ ਹੈ। ਨਾਨਕ ਕਾਮਣ ਕੰਤੈ ਪਾਵੈ ਆਪੇ ਹੀ ਰਾਵੇ। ਹੇ ਨਾਨਕ ਆਖੋ ਜੀਵ ਇਸਤਰੀ ਪਰਮੇਸ਼ਰ ਨੂੰ, ਕੰਤ ਨੂੰ, ਪਰਮਾਤਮਾ ਨੂੰ, ਅਕਾਲ ਪੁਰਖ ਨੂੰ ਭਾ ਜਾਂਦੀ ਹੈ, ਚੰਗੀ ਲੱਗਦੀ ਹੈ, ਉਹਨੂੰ ਪ੍ਰਭੂ ਆਪਣੇ ਚਰਨਾਂ ਵਿੱਚ ਆਪ ਹੀ ਜੋੜ ਲੈਂਦਾ ਹੈ। ਗੁਰੂ ਰਹਿਮ ਕਰੇ ਸਾਡੇ ਸਾਰਿਆਂ ਦੇ ਜ਼ਿਹਨ ਵਿੱਚ ਉਹ ਪਰਮੇਸ਼ਰ ਵਸ ਜਾਏ, ਦਾਤਾ ਵਸ ਜਾਏ। ਅਸੀਂ ਰੱਬ ਦਾ ਚਿੰਤਨ ਕਰਕੇ ਉਹਦੀ ਆਰਾਧਨਾ ਵਿੱਚ ਜੁੜ ਕੇ ਉਹਦੇ ਨਾਮ ਦੇ ਨਾਲ ਜੁੜ ਕੇ ਆਪਣੀ ਜ਼ਿੰਦਗੀ ਦਾ ਸਫ਼ਰ ਸੰਪੂਰਨ ਕਰ ਸਕੀਏ। ਅਸੀਂ ਇਸ ਲੋਕ ਤੋਂ ਲੈ ਕੇ, ਇਸ ਸੰਸਾਰ ਤੋਂ ਲੈ ਕੇ ਨਿਰੰਕਾਰ ਦੇ ਘਰ ਤੱਕ ਜਾਣਾ ਹੈ, ਪਰਲੋਕ ਤੱਕ ਦਾ ਸਫ਼ਰ ਪੂਰਾ ਕਰਨਾ ਹੈ। ਉਹ ਤਾਂ ਪੂਰਾ ਹੋਵੇਗਾ ਜੇ ਅਸੀਂ ਸਵਾਰ ਹੋਵਾਂਗੇ। ਵਾਹਿਗੁਰੂ ਨਾਮ ਜਹਾਜ਼ ਹੈ, ਚੜ੍ਹੇ ਸੋ ਉਤਰੇ ਪਾਰ, ਜੋ ਸ਼ਰਧਾ ਕਰ ਸੇਵੰਦੇ ਗੁਰ ਪਾਰ ਉਤਾਰਨ ਹਾਰ। ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ, ਗੁਰੂ ਤੇ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਪ੍ਰੇਮ ਸਹਿਤ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।